ਸਿੱਖਿਆ ਪ੍ਰਣਾਲੀ ਵਿੱਚ ਜਲਦੀ ਹੀ ਵੱਡੀ ਤਬਦੀਲੀ ਆਵੇਗੀ: ਡਾਕਟਰ ਜਤਿੰਦਰ ਗਰੋਵਰ। ਅੱਜ ਲਾਲਾ ਜਗਤ ਨਾਰਾਇਣ ਕਾਲਜ ਵਿੱਚ ਸਿੱਖਿਆ ਪ੍ਰਣਾਲੀ ਵਿੱਚ ਆ ਰਹੀ ਤਬਦੀਲੀ ਨੂੰ ਲੈ ਕੇ ਇੱਕ ਸੈਮੀਨਾਰ ਕਰਵਾਇਆ ਗਿਆ, ਜਿਸ ਦੀ ਜਾਣਕਾਰੀ ਦੇਣ ਲਈ doctor Jatinder Grover, Punjab University Chandigarh Department of Education, doctor Sandeep Kataria, national college Dakhan ਅਤੇ ਡਾਕਟਰ ਸੁਨੀਲ ਸ਼ਰਮਾ, ਬਾਬਾ ਬੰਦਾ ਸਿੰਘ ਬਹਾਦਰ ਕਾਲਜ ਆਫ ਐਜੂਕੇਸ਼ਨ ਫਰੀਦਕੋਟ ਵਿਸ਼ੇਸ਼ ਤੌਰ ਤੇ ਪਹੁੰਚੇ, ਜਿਨ੍ਹਾਂ ਨੇ ਨੈਸ਼ਨਲ ਐਜੂਕੇਸ਼ਨ ਪਾਲਿਸੀ ਦੇ ਸੰਬੰਧ ਵਿੱਚ ਜਾਣਕਾਰੀ ਦਿੱਤੀ। ਉਹਨਾਂ ਨੇ ਦੱਸਿਆ ਕਿ ਆਉਣ ਵਾਲੇ ਸਮੇਂ ਵਿੱਚ BA, B.Ed, MA, M.Ed ਅਤੇ ਹੋਰਨਾਂ ਕੋਰਸਾਂ ਦੇ ਸਮੇਂ ਵਿੱਚ ਕਾਫੀ ਬਦਲਾਅ ਦੇਖਣ ਨੂੰ ਮਿਲੇਗਾ। ਇਸ ਸੈਮੀਨਾਰ ਵਿੱਚ ਵਿਦਿਆਰਥੀਆਂ ਦੇ ਨਾਲ-ਨਾਲ ਸਕੂਲਾਂ ਅਤੇ ਕਾਲਜਾਂ ਦੇ ਪ੍ਰਿੰਸੀਪਲਾਂ ਵੱਲੋਂ ਵੀ ਵੱਧ ਚੜ੍ਹ ਕੇ ਹਿੱਸਾ ਲਿਆ ਗਿਆ। ਲਾਲਾ ਜਗਤ ਨਾਰਾਇਣ ਕਾਲਜ ਦੇ ਚੇਅਰਮੈਨ ਅਸ਼ੋਕ ਅਨੇਜਾ ਨੇ ਇਸ ਸੈਮੀਨਾਰ ਵਿੱਚ ਵਿਸ਼ੇਸ਼ ਤੌਰ ਤੇ ਸ਼ਿਰਕਤ ਕੀਤੀ। ਇਸ ਮੌਕੇ ਤੇ ਬੋਲਦਿਆਂ ਕਾਲਜ ਦੇ ਪ੍ਰਿੰਸੀਪਲ ਡਾਕਟਰ ਨਿਤਿਕਾ ਨੇ ਆਏ ਹੋਏ ਮਹਿਮਾਨਾਂ ਨੂੰ ਜੀ ਆਇਆਂ ਆਖਦਿਆਂ ਪੰਜਾਬ ਯੂਨੀਵਰਸਿਟੀ ਦਾ ਧੰਨਵਾਦ ਕੀਤਾ ਕਿ ਜਿਨ੍ਹਾਂ ਦੀ ਬਦੌਲਤ ਇਹ ਸੈਮੀਨਾਰ ਕਰਵਾਇਆ ਗਿਆ।
ਮੇਰਾ ਨਾਮ ਡਾਕਟਰ ਜਤਿੰਦਰ ਗਰੋਵਰ ਹੈ। ਮੈਂ ਪ੍ਰੋਫੈਸਰ ਹਾਂ ਪੰਜਾਬ ਯੂਨੀਵਰਸਿਟੀ ਵਿੱਚ ਐਜੂਕੇਸ਼ਨ ਡਿਪਾਰਟਮੈਂਟ ਦੇ ਵਿੱਚ ਤੇ ਅੱਜ ਸੈਮੀਨਾਰ ਦੇ ਲਈ ਅਸੀਂ ਇੱਥੇ ਆਏ ਹੋਏ ਹਾਂ। ਤੇ ਸੈਮੀਨਾਰ ਦੇ ਵਿੱਚ ਮੇਰੀ ਕੀਨੋਟ ਆਪਣਾ ਸਪੀਚ ਸੀਗੀ, ਜਿਹਦੇ ਚ ਮੇਰਾ ਟੌਪਿਕ ਸੀਗਾ ਵੀ ਕਰੀਕੁਲਮ ਦੇ ਵਿੱਚ ਰੀਡਿਜ਼ਾਈਨ ਕਰਕੇ NEP 2020 ਨਾਲ ਅਸੀਂ ਕਿਵੇਂ ਬੱਚਿਆਂ ਦੇ ਵਿੱਚ ਇੰਪਲਾਇਬਿਲਟੀ ਵਧਾ ਸਕਦੇ ਹਾਂ ਤੇ ਕੀ ਕੀ ਜਿਹੜੀ ਅਕੈਡਮਿਕ ਲੀਡਰਸ਼ਿਪ ਦੀ ਆ, ਉਹਦੇ ਵਿੱਚ ਚੇਂਜਸ ਆਉਣਗੇ ਆ। ਅਸੀਂ ਉਹਦੇ ਲਈ ਡਿਸਕਸ ਕੀਤਾ ਬੱਚਿਆਂ ਨਾਲ ਤੇ ਜਿਹੜੇ ਕਾਲਜਿਸ ਤੋਂ, ਹੋਰ ਕਾਲਜਿਸ ਤੋਂ ਤੇ ਸਕੂਲਾਂ ਤੋਂ ਪ੍ਰਿੰਸੀਪਲ ਤੇ ਟੀਚਰ ਆਏ ਹੋਏ ਆ, ਉਹਨਾਂ ਨਾਲ ਡਿਸਕਸ਼ਨ ਹੋਈ ਹੈ।
ਸਰ, ਕੀ ਨਵੀਆਂ ਤਬਦੀਲੀਆਂ ਆ ਰਹੀਆਂ, ਉਹਦੇ ਬਾਰੇ ਕੁਝ ਜਾਣ।
ਦੇਖੋ, ਜਿਹੜੀ ਆ ਮੇਨ ਕਾਲਜਸ ਦੇ ਵਿੱਚ ਹਾਇਰ ਐਜੂਕੇਸ਼ਨ ਤਬਦੀਲੀ ਆ ਰਹੀ ਹੈ, ਹਾਇਰ ਐਜੂਕੇਸ਼ਨ ਦਾ ਪਹਿਲਾਂ ਤਾਂ ਸਟਰਕਚਰ ਹੀ ਚੇਂਜ ਕਰ ਰਹੇ ਆ। ਜਿਹੜੇ ਸਟੈਂਡ ਅਲੋਨ ਇੰਸਟੀਚਿਊਟ ਹੈ, ਜਿੱਦਾਂ ਬੀਐਡ ਇਕੱਲੇ ਚੱਲਦੇ ਸੀ, ਉਹਨਾਂ ਨੂੰ ਅਸੀਂ ਮਲਟੀ ਡਿਸਪਲਿਨਰੀ ਇੰਸਟੀਚਿਊਟ ਦੇ ਵਿੱਚ ਲੈ ਕੇ ਜਾ ਰਹੇ ਹਾਂ ਜਾਂ ਇਹਨਾਂ ਨੂੰ ਮਲਟੀ ਡਿਸਪਲਿਨਰੀ ਇੰਸਟੀਚਿਊਟ 'ਚ ਚੇਂਜ ਕਰ ਰਹੇ ਹਾਂ। ਇਹਨਾਂ ਕਾਲਜਾਂ ਦੇ ਵਿੱਚ ਹੀ ਬੀਏ ਦੇ ਕੋਰਸ ਚੱਲਣਗੇ। ਉਸ ਤੋਂ ਬਾਅਦ ਆਈਟੈਪ ਜਿਹੜਾ ਇੰਟੀਗ੍ਰੇਟਿਡ ਟੀਚਰ ਐਜੂਕੇਸ਼ਨ ਪ੍ਰੋਗਰਾਮ ਹੈ, 4 ਇਅਰ ਬੀਏ ਬੀਐਡ, ਉਸ ਤੋਂ ਬਾਅਦ ਹੌਲੀ ਹੌਲੀ ਇਹਨਾਂ ਕਾਲਜਸ ਦੇ ਵਿੱਚ ਹੀ ਐਮਏ ਦੇ ਵਿੱਚ ਚੇਂਜ ਆਏਗੀ, ਐਮਏ ਵਾਲੇ ਕੋਰਸ ਸ਼ੁਰੂ ਹੋ ਜਾਣਗੇ। ਜਿੱਦਾਂ ਐਮਐਡ ਤੇ ਬੀਐਡ ਦਾ ਵੀ ਟੈਨਿਓਰ ਚੇਂਜ ਹੋ ਰਿਹਾ 2026 ਤੋਂ। ਜਿਹੜੀ ਬੀਐਡ ਪਹਿਲਾਂ 2 ਸਾਲ ਦੀ ਸੀ, ਹੁਣ ਬੀਐਡ 1 ਸਾਲ ਦੀ ਹੋਣ ਜਾ ਰਹੀ ਹੈ। ਜਿਹੜਾ ਬੱਚਾ 4 ਸਾਲ ਦੀ ਬੀਏ ਕਰਕੇ ਆਊਗਾ, ਉਹ 1 ਸਾਲ ਦੀ ਬੀਐਡ ਕਰੂਗਾ। ਜਿਹੜਾ ਬੱਚਾ ਆਪਣਾ ਜਿਹੜਾ ਐਮਐਡ ਹੈ, ਜਿਹੜਾ ਪਹਿਲਾਂ 2 ਸਾਲ ਦੀ ਚੱਲ ਰਹੀ ਸੀ, ਹੁਣ ਦੁਬਾਰਾ 1 ਸਾਲ ਦੀ ਹੋ ਰਹੀ ਹੈ। ਜਿਹੜਾ ਬੱਚਾ 4 ਸਾਲ ਦੀ ਬੀਏ ਕਰਕੇ 1 ਸਾਲ ਦੀ ਬੀਐਡ ਕਰੂਗਾ, ਉਹ 1 ਸਾਲ ਦੀ ਐਮਐਡ ਕਰੂਗਾ, ਜਾਂ ਜਿਹੜਾ ਬੱਚਾ 4 ਸਾਲ ਦੀ ਬੀਏ ਬੀਐਡ ਕਰਕੇ ਆਇਆ, ਉਹ 1 ਸਾਲ ਦੀ ਐਮਐਡ ਕਰੂਗਾ। ਇਹ ਟੈਨਿਓਰ ਘਟ ਰਿਹਾ। ਉਹਦੇ ਵਿੱਚ ਕਾਲਜਸ ਨੂੰ ਵੀ ਬੈਨੀਫਿਟ ਹੈ, ਉਹਦੇ ਰੈਗੂਲੇਸ਼ਨ ਬਣ ਰਹੇ ਆ, ਨਵੀਂ ਉਹਦੀਆਂ ਕਮੇਟੀਆਂ ਬਣ ਗਈਆਂ, ਸਿਲੇਬਸ ਵੀ ਬਣ ਰਿਹਾ ਤੇ ਰੈਗੂਲੇਸ਼ਨ ਐਸੇ ਸਾਲ ਪਾਰਲੀਮੈਂਟ ਤੋਂ ਪਾਸ ਹੋ ਕੇ, ਮਿਨਿਸਟਰੀ ਆਫ ਐਜੂਕੇਸ਼ਨ ਤੋਂ ਪਾਸ ਹੋ ਕੇ ਇੰਪਲੀਮੈਂਟ ਹੋ ਜਾਣਗੇ। 2026 ਤੋਂ ਜਿਹੜੀ ਐਡਮਿਸ਼ਨ ਹੋਣੀ ਹੈ, ਉਹ ਬੀਐਡ 1 ਸਾਲ ਦੀ, ਬੀਐਡ 2 ਸਾਲਾਂ ਦੀ ਤੇ ਐਮਐਡ 1 ਸਾਲ ਦੀ ਹੋਏਗੀ, ਕਿਉਂਕਿ ਬੀਐਡ 2 ਸਾਲ ਹੈ ਜਿਹੜੀ, ਉਹ ਉਹਨਾਂ ਲਈ ਹੋਏਗੀ ਸਿਰਫ ਜਿਹੜੇ ਬੱਚਿਆਂ ਨੇ ਬੀਏ 3 ਸਾਲ ਦੀ ਕੀਤੀ ਹੈ, ਕਿਉਂਕਿ ਹਾਲੇ ਬੀਏ ਕਈ ਜਗ੍ਹਾ ਤੇ 3 ਸਾਲ ਦੀ ਚੱਲ ਰਹੀ ਹੈ, ਚੇਂਜ ਨਹੀਂ ਹੋਈ। ਇਸ ਲਈ ਬੀਐਡ 2 ਸਾਲ ਵੀ ਨਾਲ ਨਾਲ ਕੰਟੀਨਿਊ ਰਹੂਗੀ। ਜਿਹੜੇ ਬੱਚੇ ਬੀਐਡ 3 ਸਾਲ ਕਰਕੇ ਆਉਣਗੇ, ਉਹ ਬੀਐਡ 2 ਸਾਲਾਂ ਦੀ ਕਰਨਗੇ। ਜਿਹੜੇ ਬੀਏ 4 ਸਾਲਾਂ ਦੀ ਕਰਕੇ ਆਉਣਗੇ, ਉਹ ਬੀਐਡ 1 ਸਾਲ ਦੀ ਕਰਨਗੇ।
ਸਰ, ਜਿਹੜੀਆਂ ਯੂਨੀਵਰਸਿਟੀਆਂ ਅਜੇ ਵੀ 3 ਸਾਲ ਦੀ ਬੀਏ ਵਗੈਰਾ ਕਰਵਾ ਰਹੀਆਂ, ਉਹਨਾਂ ਦੇ ਵਾਸਤੇ ਇਹ ਸੇਮ ਹੀ ਚੱਲਦਾ ਰਹੂਗਾ ਜੀ?
ਨਹੀਂ, ਉਹਦੇ 'ਚ ਪ੍ਰੋਵੀਜ਼ਨ ਹੈ ਜੀ, ਜਿਹੜੀ ਨਵੀਂ ਪਾਲਿਸੀ ਦੇ ਵਿੱਚ ਪ੍ਰੋਵੀਜ਼ਨ ਹੈ, ਜਿਹੜੀ ਬੀਏ 4 ਸਾਲ ਦੀ ਵੀ ਹੋ ਸਕਦੀ ਹੈ, ਬੀਏ 3 ਸਾਲ ਦੀ ਵੀ ਹੋ ਸਕਦੀ ਹੈ। ਬੱਚਾ ਬੀਏ 'ਚ ਐਡਮਿਸ਼ਨ ਲੈਂਦਾ, ਜੋ 1 ਸਾਲ ਬਾਅਦ ਛੱਡ ਕੇ ਚਲਾ ਜਾਂਦਾ ਤਾਂ ਉਹਨੂੰ ਸਰਟੀਫਿਕੇਟ ਕੋਰਸ ਮਿਲੇਗਾ। ਜੇ 2 ਸਾਲ ਬਾਅਦ ਛੱਡ ਕੇ ਜਾਂਦਾ, ਉਹਨੂੰ ਡਿਪਲੋਮਾ ਕੋਰਸ ਮਿਲੇਗਾ। ਜੇ ਉਹ 3 ਸਾਲ ਬਾਅਦ ਜਾਂਦਾ ਤਾਂ ਉਹਨੂੰ ਗ੍ਰੈਜੂਏਸ਼ਨ ਦੀ ਡਿਗਰੀ ਮਿਲੇਗੀ। ਜਿਹੜੀ 4 ਸਾਲਾਂ ਦੀ ਬੀਏ ਹੈ, ਉਹ ਗ੍ਰੈਜੂਏਸ਼ਨ ਵਿਦ ਰਿਸਰਚ ਹੈ, ਜਿਹੜੀ ਗ੍ਰੈਜੂਏਸ਼ਨ ਵਿਦ ਰਿਸਰਚ the degree ਮਿਲੇਗੀ। ਕੁਝ ਯੂਨੀਵਰਸਿਟੀਜ਼ ਨੇ ਹਾਲੇ ਰੈਗੂਲੇਸ਼ਨ ਚੇਂਜ ਨਹੀਂ ਕੀਤੇ, ਬਟ ਹੌਲੀ ਹੌਲੀ, ਕਿਉਂਕਿ UGC ਦੀ ਰਿਕਮੈਂਡੇਸ਼ਨ ਹੈ, ਮਿਨਿਸਟਰੀ ਆਫ ਐਜੂਕੇਸ਼ਨ the recommendation ਹੈ, ਆਉਣ ਵਾਲੇ 1-2 ਸਾਲਾਂ 'ਚ ਸਾਰੀਆਂ ਯੂਨੀਵਰਸਿਟੀਜ਼ ਨੂੰ ਇੰਪਲੀਮੈਂਟ ਕਰਨਾ ਪੈਣਾ।
ਸਰ, ਜਿਵੇਂ ਮਾਸਟਰ, ਐਮਏ ਵਗੈਰਾ ਹੋ ਗਈ, ਉਹ ਕਿੰਨੇ ਸਾਲ ਦੀ ਹੁੰਦੀ ਹੈ?
ਹਾਂਜੀ। ਐਮਏ ਜੀ, ਜਿਹੜੀ UGC ਦੀ ਰਿਕਮੈਂਡੇਸ਼ਨ ਹੈ, ਜਿਹੜਾ ਬੱਚਾ ਬੀਏ 4 ਸਾਲ ਦੀ ਕਰਕੇ ਆਏਗਾ, ਉਹਦੇ ਲਈ ਐਮਏ 1 ਸਾਲ ਦੀ ਹੋਏਗੀ। ਉਹ ਐਮਏ ਜਿਹੜੀ ਪਰ ਬੀਏ ਰਿਸਰਚ ਨਾਲ ਕੀਤੀ ਹੋਣੀ ਚਾਹੀਦੀ ਹੈ। ਇਕੱਲੀ ਰਿਸਰਚ ਤੋਂ ਬਿਨਾਂ ਵਾਲੀ ਬੀਏ ਨੂੰ ਐਮਏ 1 ਸਾਲ ਦੀ ਨਹੀਂ ਮਿਲੇਗੀ। ਜਿਹੜਾ ਬੱਚਾ ਬੀਏ 3 ਸਾਲ ਦੀ ਕਰਕੇ ਆਏਗਾ, ਉਹਦੇ ਲਈ ਐਮਏ 2 ਸਾਲ ਦੀ ਹੋਏਗੀ। ਇਹਦੇ ਲਈ ਪ੍ਰੋਵੀਜ਼ਨ ਬਣ ਰਿਹਾ ਹੈ, ਕਿਉਂਕਿ ਹਾਲੇ ਬੀਏ 4 ਸਾਲ ਵਾਲਾ ਜਿਹੜਾ ਬੈਚ ਹੈ, ਫਸਟ ਬੈਚ, ਉਹ ਨਿਕਲੇਗਾ 27 ਦੇ ਵਿੱਚ, 2027 ਦੇ ਵਿੱਚ ਨਿਕਲੇਗਾ, ਤਾਂ ਉਸ ਤੋਂ ਬਾਅਦ ਹੀ ਉਹ ਪ੍ਰੋਵੀਜ਼ਨ ਨਾਲ ਨਾਲ ਬਣਨਗੇ।
ਕਦੋਂ ਤੱਕ ਇਹ ਸਾਰਾ ਲਾਗੂ ਹੋਊ?
ਇਹ 2030 ਤੱਕ, ਜਿਹੜੀ ਨੈਸ਼ਨਲ ਐਜੂਕੇਸ਼ਨ ਪਾਲਿਸੀ ਦੀ ਰਿਕਮੈਂਡੇਸ਼ਨ ਹੈ, 2030 ਤੱਕ ਇਹ ਸਾਰਾ ਕੁਝ ਚੇਂਜ ਹੋ ਜਾਏਗਾ, ਸਾਰਾ ਕੁਝ ਇੰਪਲੀਮੈਂਟੇਸ਼ਨ ਦੇ ਵਿੱਚ ਆ ਜਾਏਗਾ।
ਅੱਜ ਇਸ ਕਾਲਜ ਵਿੱਚ ਆਉਣ ਦਾ ਜਿਹੜਾ ਮੰਤਵ ਸੀਗਾ, ਇੱਥੇ ਇੱਕ ਨੈਸ਼ਨਲ ਸੈਮੀਨਾਰ ਦਾ ਆਯੋਜਨ ਕੀਤਾ ਗਿਆ ਰਾਸ਼ਟਰੀ ਸਿੱਖਿਆ ਨੀਤੀ 2020 ਦੇ ਉੱਪਰ। ਉੱਥੇ ਮੈਂ ਬਤੌਰ ਰਿਸੋਰਸ ਪਰਸਨ ਮੈਨੂੰ ਇਨਵਾਈਟ ਕੀਤਾ ਗਿਆ ਜੀ।
ਸਰ, ਜੋ ਨਵੀਂ ਐਜੂਕੇਸ਼ਨ ਪਾਲਿਸੀ ਹੈ, ਉਹਦੇ ਸੰਬੰਧ ਦੇ ਵਿੱਚ ਜੋ ਤੁਸੀਂ ਅੱਜ ਸੈਮੀਨਾਰ ਦੇ ਵਿੱਚ ਦੱਸਿਆ, ਉਹਦੇ ਬਾਰੇ ਜਾਣ।
ਨਵੀਂ ਸਿੱਖਿਆ ਨੀਤੀ ਜਿਹੜੀ ਹੈਗੀ ਹੈ ਜੀ, ਇਹ ਸਿੱਖਿਆ ਨੀਤੀ 34 ਸਾਲਾਂ ਬਾਅਦ ਸਾਡੇ ਹੱਥ ਦੇ ਵਿੱਚ ਆਈ ਹੈ ਔਰ ਜੇ ਅਸੀਂ ਆਪਣੇ ਆਪ ਨੂੰ ਸਮਾਂ ਦੇ ਨਾਲ ਨਹੀਂ ਢਾਲਦੇ ਜਾਂ ਸਮਾਂ ਦੇ ਨਾਲ ਐਡਵਾਂਸਮੈਂਟ ਨਹੀਂ ਕਰਦੇ, ਤਾਂ ਅਸੀਂ ਦੂਸਰੇ ਦੇਸ਼ਾਂ ਨਾਲੋਂ ਬਹੁਤ ਪਛੜ ਜਾਂਦੇ ਹਾਂ। ਸੋ ਇਹ ਸਿੱਖਿਆ ਨੀਤੀ ਇੱਕ ਇਦਾਂ ਦਾ ਕਦਮ ਹੈ ਕਿ ਅਸੀਂ ਆਪਣਾ ਜਿਹੜਾ ਦੂਸਰੇ ਦੇਸ਼ਾਂ ਦੇ ਨਾਲ ਮੁਕਾਬਲਾ ਜਿਹੜਾ ਹੈਗਾ, ਉਹ ਵੱਧ ਚੜ੍ਹ ਕੇ ਕਰ ਸਕੀਏ ਔਰ ਆਉਣ ਵਾਲੇ ਟਾਈਮ ਦੇ ਵਿੱਚ ਭਾਰਤ ਦੀ ਜਿਹੜੀ ਹਰੀ ਝੰਡੀ ਹੈਗੀ ਹੈ ਪੂਰੇ ਵਿਸ਼ਵ ਦੇ ਵਿੱਚ, ਉਹ ਬੁਲੰਦ ਹੋ ਸਕੇ। ਬੜੇ ਇਹਦੇ ਵਿੱਚ ਪੋਜ਼ਿਟਿਵ ਗੱਲਾਂ ਬਹੁਤ ਨੇ, ਇਹਦੇ ਨਾਲ ਨਾਲ ਕੁਝ ਨੈਗੇਟਿਵ ਵੀ ਨੇ, ਤੇ ਅਸੀਂ ਕੋਸ਼ਿਸ਼ ਕਰਾਂਗੇ ਜਾਂ ਇਹਨਾਂ ਚਰਚਾਵਾਂ ਦੇ ਰਾਹੀਂ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਸਾਡਾ ਉਹ ਸੁਨੇਹਾ ਸਰਕਾਰ ਤੱਕ ਪਹੁੰਚੇ ਔਰ ਅਸੀਂ ਉਹਨਾਂ ਖਾਮੀਆਂ ਨੂੰ ਦੂਰ ਕਰਕੇ ਅਸੀਂ ਇਹਨੂੰ ਹੋਰ ਵਧੀਆ ਬਣਾ ਸਕੀਏ, ਤਾਂ ਕਿ ਅਸੀਂ ਇੱਕ ਚੰਗੇ ਭਵਿੱਖ ਦਾ, ਚੰਗੇ ਦੇਸ਼ ਦਾ ਨਿਰਮਾਣ ਕਰ ਸਕੀਏ।
ਇਸ ਨੈਸ਼ਨਲ ਸੈਮੀਨਾਰ, ਜੋ ਕਿ College Development Council, Punjab University Chandigarh ਤੋਂ ਸਪਾਂਸਰਡ ਸੈਮੀਨਾਰ ਤੇ ਲਾਲਾ ਜਗਤ ਨਾਰਾਇਣ ਕਾਲਜ ਆਫ ਐਜੂਕੇਸ਼ਨ ਜਲਾਲਾਬਾਦ ਵਿੱਚ ਕਰਾਇਆ ਜਾ ਰਿਹਾ ਹੈ। ਇਸ ਵਿੱਚ NEP 2020 ਦੇ ਅਕੋਰਡਿੰਗ ਜੋ ਨਵੀਆਂ ਪਾਲਿਸੀਜ਼, ਨਵੇਂ ਸਕੂਲ ਦੀ ਜੋ ਚੇਂਜਸ ਆ ਰਹੀਆਂ ਹੈ, ਜੋ ਯੂਨੀਵਰਸਿਟੀ ਜੋ ਪੜ੍ਹਾਈ ਦੇ ਵਿੱਚ ਚੇਂਜਸ ਆ ਰਹੀਆਂ ਹੈ, ਉਸ ਨੂੰ ਕਿਸ ਤਰ੍ਹਾਂ ਬੱਚਿਆਂ ਨੂੰ ਜਾਂ ਟੀਚਰਸ ਨੂੰ ਅਵੇਅਰ ਕੀਤਾ ਜਾ ਸਕੇ, ਤਾਂ ਜੋ 2028 ਤੋਂ 30 ਦੇ ਤੱਕ ਇਸ ਨੂੰ ਪ੍ਰੋਪਰ ਵੇ ਨਾਲ ਇੰਪਲੀਮੈਂਟ ਕਰਕੇ ਇਸ ਨੂੰ ਪ੍ਰੋਪਰ ਵੇ ਨਾਲ ਸੈਂਟਰ ਗਵਰਨਮੈਂਟ ਜਾਂ ਸਟੇਟ ਗਵਰਨਮੈਂਟ ਦੇ ਸਹਿਯੋਗ ਨਾਲ ਚਲਾਇਆ ਜਾ ਸਕੇ। ਇਹ ਸਟੂਡੈਂਟ ਜੋ ਇਹਨਾਂ ਕਾਲਜਸ ਵਿੱਚ ਪੜ੍ਹਦੇ ਨੇ, ਆਉਣ ਵਾਲੇ ਭਵਿੱਖ ਦੇ ਟੀਚਰ ਹਨ। ਸਕੂਲ ਵਿੱਚ ਇਹਨਾਂ ਨੇ ਹੀ ਇਸ ਪਾਲਿਸੀ ਨੂੰ ਇੰਪਲੀਮੈਂਟ ਕਰਨਾ ਹੈ ਤਾਂ ਕਿ ਆਉਣ ਵਾਲੇ ਬੱਚਿਆਂ ਨੂੰ ਉਸੇ NEP ਦੇ ਅਕੋਰਡਿੰਗ ਪੜ੍ਹਾਇਆ ਜਾ ਸਕੇ। ਇਸ ਵਿੱਚ ਜੋ ਸਟੂਡੈਂਟ ਕਾਲਜ ਵਿੱਚ ਜਾਂ ਅਲੱਗ-ਅਲੱਗ ਥਾਵਾਂ ਤੋਂ ਜੋ ਇਹਨਾਂ ਨੇ ਡੈਲੀਗੇਟ ਸੱਦੇ ਹੈ, ਉਹ ਇਸ ਟੀਚਿੰਗ ਕਿੱਤੇ ਨਾਲ ਹੀ ਸੰਬੰਧਿਤ ਰੱਖਦੇ ਹਨ।
ਸਰ, ਜਿਹੜੀ ਨਵੀਂ ਐਜੂਕੇਸ਼ਨ ਦੀ ਤੁਸੀਂ ਗੱਲ ਕਰ ਰਹੇ ਹੋ, ਇਹ ਪਹਿਲਾਂ ਨਾਲੋਂ ਕੁਛ ਔਖੀ ਹੋਊਗੀ ਜਾਂ ਸੌਖੀ ਹੋਊਗੀ, ਕੀ ਹੋਊਗਾ ਇਹਦੇ ਵਿੱਚ, ਉਹਦੇ ਬਾਰੇ ਜਾਣਕਾਰੀ।
ਇਹ ਪਾਲਿਸੀ ਔਖੀ ਸੌਖੀ ਦਾ ਇਹ ਇੰਨਾ ਇਸ਼ੂ ਨਹੀਂ ਹੈ। ਜ਼ਿਆਦਾ ਇਸ਼ੂ ਇਸ ਦਾ ਹੈ ਵੀ ਜੋ ਇੰਡੀਆ ਦੀ ਪੜ੍ਹਾਈ ਜਾਂ ਇਸ ਮੁਲਕ ਦੀ ਪੜ੍ਹਾਈ ਸੀ, ਉਹ ਦਿਨ ਬ ਦਿਨ ਪਛੜ ਰਹੀ ਸੀ ਬਾਕੀ ਦੇਸ਼ਾਂ ਨਾਲੋਂ। ਇਹਨਾਂ ਨੇ ਕੋਸ਼ਿਸ਼ ਉਪਰਾਲਾ ਕੀਤਾ ਵੀ ਬੱਚਿਆਂ ਨੂੰ ਸਕਿੱਲ ਦੇ ਅਕੋਰਡਿੰਗ ਪੜ੍ਹਾਇਆ ਜਾ ਸਕੇ, ਨਾ ਕਿ ਸਿਰਫ ਕਿਤਾਬੀ ਗਿਆਨ ਹੀ ਦਿੱਤਾ ਜਾ ਸਕੇ। ਫਿਰ ਵੀ ਇਸ ਵਿੱਚ ਕੁਝ ਕਮੀਆਂ ਤਾਂ ਰਹਿੰਦੀਆਂ ਹੀ ਹੈ। ਜਿਵੇਂ ਤੁਸੀਂ ਕਿਹਾ, ਆਨਲਾਈਨ ਜੇ ਹੋਏਗੀ ਪੜ੍ਹਾਈ, ਹੋ ਸਕਦਾ ਉਹਦਾ ਜ਼ਿਆਦਾ ਬੈਨੀਫਿਟ ਜੋ ਇਸ ਕੰਮ ਨੂੰ ਮਿਸਯੂਜ਼ ਕਰਕੇ ਲੋਕ ਜ਼ਿਆਦਾ ਡਿਗਰੀਆਂ ਲੈ ਲੈਣ। ਅਲਟੀਮੇਟਲੀ ਗਵਰਨਮੈਂਟ ਤਾਂ ਇਹੀ ਚਾਹੁੰਦੀ ਹੈ ਵੀ ਸਕਿੱਲ ਵਾਲੇ ਬੰਦੇ ਆਉਣ ਕਿਤਾਬੀ ਪੜ੍ਹਾਈ ਦੀ ਬਜਾਏ। ਪਰ ਦੇਖਦੇ ਹਾਂ ਆਉਣ ਵਾਲੇ ਟਾਈਮ 'ਚ ਕਿਸ ਤਰ੍ਹਾਂ ਦਾ ਸਿਨੈਰੀਓ ਜਾਂ ਕੀ ਇਹਦੇ ਪੋਜ਼ਿਟਿਵ ਜਾਂ ਨੈਗੇਟਿਵ ਇੰਪੈਕਟ ਪੈਂਦਾ ਹੈ ਜਦੋਂ ਇਹ ਪੂਰੀ ਤਰ੍ਹਾਂ ਇੰਪਲੀਮੈਂਟ ਹੋ ਜਾਏਗੀ।
ਸਰ, ਜਿਵੇਂ ਇਹ ਨਵੀਂ ਐਜੂਕੇਸ਼ਨ ਪਾਲਿਸੀ ਹੈ ਤੇ ਪੁਰਾਣੀ ਪਾਲਿਸੀ ਦੇ ਵਿੱਚ ਵਿਦਿਆਰਥੀਆਂ ਨੂੰ ਕੋਈ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ?
ਨਹੀਂ, ਦਿੱਕਤਾਂ ਦਾ ਸਾਹਮਣਾ ਤਾਂ ਨਹੀਂ ਕਰਨਾ ਪੈ ਸਕਦਾ। ਉਲਟਾ ਉਹਨਾਂ ਨੂੰ ਇਸ ਗੱਲ ਦੀ ਸੁਵਿਧਾ ਹੋਊਗੀ ਵੀ ਜਿਹੜੇ ਬੱਚੇ ਦਾ ਜਿੱਧਰ ਇੰਟਰਸਟ ਹੈ, ਉਹ ਪੜ੍ਹਾਈ ਕਰ ਸਕਦਾ ਹੈ। ਜਿਵੇਂ ਅੱਗੇ ਨਾਨ ਮੈਡੀਕਲ ਵਾਲਾ ਕਮਰਸ ਦਾ ਕੋਈ ਪੇਪਰ ਨਹੀਂ ਪੜ੍ਹ ਸਕਦਾ ਸੀ, ਜਾਂ ਪੋਲੀਟੀਕਲ ਸਾਇੰਸ ਜਾਂ ਆਰਟਸ ਵਾਲਾ ਜਾਂ ਆਰਟ ਐਂਡ ਕਰਾਫਟ ਵਾਲਾ, ਜਿਹਦਾ ਜਿੱਧਰ ਇੰਟਰਸਟ ਹੋਏਗਾ ਉਹ ਬੱਚਾ ਉਹ ਅਡਾਪਟ ਕਰ ਲਏਗਾ। ਉਲਟਾ ਇਹ ਉਹਨੂੰ ਫੇਵਰ ਕਰੇਗੀ।
ਆਪਾਂ ਇਹ ਕਹਿ ਸਕਦੇ ਹਾਂ ਕਿ ਫੋਰਨ ਦੇ ਨਾਲ ਕੁਝ ਮਿਲਦੀ ਜੁਲਦੀ ਹੋ ਸਕਦੀ ਹੈ ਸਟੱਡੀ?
ਮੇਰੇ ਮੁਤਾਬਕ ਤਾਂ ਜੀ ਫੋਰਨ ਦੀ ਪੜ੍ਹਾਈ ਨਾਲੋਂ ਆਪਣੀ ਪੜ੍ਹਾਈ ਜ਼ਿਆਦਾ ਬੈਟਰ ਹੈ ਹੁਣ ਵੀ। ਹਾਂ, ਰਿਸਰਚ ਪੱਖੋਂ ਅਸੀਂ ਮੰਨਦੇ ਹਾਂ ਵੀ ਇੰਡੀਆ ਵਿੱਚ ਕੰਮ ਘੱਟ ਹੈ, ਪਰ ਬੇਸਿਕ ਜੋ ਐਲੀਮੈਂਟਰੀ ਐਜੂਕੇਸ਼ਨ ਹੈ ਜਾਂ ਸਕੂਲ ਐਜੂਕੇਸ਼ਨ ਹੈ, ਕਾਲਜ ਐਜੂਕੇਸ਼ਨ ਹੈ, ਉਹ ਬਾਹਰਲੇ ਮੁਲਕਾਂ ਨਾਲੋਂ ਤਾਂ ਬੈਟਰ ਹੈ। ਰਿਸਰਚ ਪੱਖੋਂ ਇੰਡੀਆ ਮਾੜਾ ਹੈ, ਇਸ ਕਰਕੇ ਉਸ ਕਮੀ ਨੂੰ ਦੂਰ ਕਰਨ ਲਈ, ਸਕਿੱਲ ਪੱਖੋਂ ਮਾੜਾ ਹੈ, ਬੱਚੇ ਪੜ੍ਹਾਈ ਤਾਂ ਕਰ ਜਾਂਦੇ ਆ ਪਰ ਉਹਨਾਂ ਨੂੰ ਕੰਮ ਨਹੀਂ ਆਉਂਦਾ ਹੁੰਦਾ ਜੋ ਐਕਚੁਅਲ 'ਚ ਪ੍ਰੈਕਟੀਕਮ ਦੇ ਰੂਪ ਵਿੱਚ ਚਾਹੀਦਾ ਹੈ।
ਜੋ ਅੱਜ ਸੈਮੀਨਾਰ ਹੋਇਆ, ਉਹਦੇ ਬਾਰੇ ਜਾਣਕਾਰੀ।
ਸਰ, ਮੈਂ ਡਾਕਟਰ ਨੀਤਿਕਾ, ਲਾਲਾ ਜਗਤ ਨਾਰਾਇਣ ਕਾਲਜ ਪ੍ਰਿੰਸੀਪਲ। ਮੈਂ ਇਹ ਦੱਸਣਾ ਚਾਹੁੰਦੀ ਹਾਂ ਕਿ ਜਿਹੜਾ ਅੱਜ ਇਹ ਸੈਮੀਨਾਰ ਹੋਇਆ, ਇਹ ਸਾਨੂੰ Dean College Development Council, Punjab University Chandigarh ਵੱਲੋਂ ਇਹਦੀ ਗ੍ਰਾਂਟ ਮਿਲੀ। ਅਸੀਂ ਉਸ ਦੇ ਅੰਡਰ ਇਹ ਸੈਮੀਨਾਰ ਹੈ ਜਿਹੜਾ NEP 2020 ਤੇ ਕਰਾਇਆ, ਜਿਹਦਾ ਮੇਨ ਜਿਹੜਾ ਟੌਪਿਕ ਸੀ ਉਹ ਸੀ NEP 2020, Academic Leadership, Governance and Management। ਇਹਦੇ ਅੰਡਰ NEP ਦੇ ਜਿਹੜੇ ਸਬ ਥੀਮਸ ਲਏ ਗਏ ਔਰ ਇਹ ਦੱਸਣ ਦੀ ਕੋਸ਼ਿਸ਼ ਕੀਤੀ ਗਈ ਕਿ ਜਿਹੜੀ ਇਹ ਨਵੀਂ ਪਾਲਿਸੀ ਹੈ ਉਹ ਇੰਪਲੀਮੈਂਟ ਕਰ ਰਹੇ ਆ ਤਾਂ ਹਰ ਚੀਜ਼ ਦੇ ਕੁਝ ਪ੍ਰੋਜ਼ ਐਂਡ ਕੌਨਸ ਨੇ ਤੇ ਕੀ ਉਹਨਾਂ ਦੇ ਪੋਜ਼ਿਟਿਵ ਪੁਆਇੰਟਸ ਨੇ, ਕੀ ਨੈਗੇਟਿਵ ਨੇ, ਕੀ ਚੈਲੰਜਸ ਨੇ ਤੇ ਉਹਨੂੰ ਕਿਵੇਂ ਓਵਰਕਮ ਕਰਨਾ ਹੈ। ਤੇ ਇਹਦੇ ਲਈ ਸਾਡੇ ਕੋਲ ਵਿਸ਼ੇਸ਼ ਤੌਰ ਤੇ ਜਿਹੜੇ professor doctor Jatinder Grover sir, Punjab University Chandigarh Department of Education ਤੋਂ ਪਹੁੰਚੇ ਐਜ਼ ਅ ਕੀਨੋਟ ਸਪੀਕਰ ਔਰ ਸਾਡੇ ਕੋਲ ਪਹੁੰਚੇ ਡਾਕਟਰ ਸੰਦੀਪ ਕਟਾਰੀਆ ਜੀ, ਪ੍ਰਿੰਸੀਪਲ GTP national college ਦਾਖਾ ਲੁਧਿਆਣਾ ਤੋਂ ਐਜ਼ ਅ ਰਿਸੋਰਸ ਪਰਸਨ ਔਰ ਸਾਡੇ ਕੋਲ ਪਹੁੰਚੇ ਡਾਕਟਰ ਸੁਮੀਰ ਸ਼ਰਮਾ ਜੀ, ਬਾਬਾ ਬੰਦਾ ਸਿੰਘ ਬਹਾਦਰ ਕਾਲਜ ਆਫ ਐਜੂਕੇਸ਼ਨ ਫਰੀਦਕੋਟ ਤੋਂ, ਜਿਨ੍ਹਾਂ ਨੇ ਨੈਸ਼ਨਲ ਐਜੂਕੇਸ਼ਨ ਪਾਲਿਸੀ ਦੇ ਅਲੱਗ-ਅਲੱਗ ਸਬ ਥੀਮਸ ਨੂੰ ਹੈਂਡਲ ਕਰਦੇ ਹੋਏ ਉਹਨਾਂ ਬਾਰੇ ਜਾਣਕਾਰੀ ਦਿੱਤੀ। ਤੇ ਇਸ ਸੈਮੀਨਾਰ ਇਹ ਜਿਹੜਾ ਸੀ ਹਾਈਬ੍ਰਿਡ ਮੋਡ ਤੇ ਕੀਤਾ ਗਿਆ ਕਿ ਇਹਦੇ ਵਿੱਚ ਸਾਡੇ ਕੋਲ ਆਨਲਾਈਨ ਵੀ ਬਹੁਤ ਸਾਰੇ ਜਿਹੜੇ ਡੈਲੀਗੇਟ ਸੀ, ਉਹਨਾਂ ਨੇ ਜੁਆਇਨ ਕੀਤਾ। ਬਹੁਤ ਸਾਰੇ ਕਾਲਜਸ ਦੇ ਪ੍ਰਿੰਸੀਪਲ ਤੇ ਸਕੂਲਸ ਦੇ ਪ੍ਰਿੰਸੀਪਲਸ ਨੇ, ਸਟੂਡੈਂਟਸ ਨੇ, ਉਹਨਾਂ ਨੇ ਸਾਡੇ ਕੋਲ ਜੁਆਇਨ ਕੀਤਾ।
Theth Punjabi TV ਲਈ ਕੁਲਦੀਪ ਬਰਾੜ, ਜਲਾਲਾਬਾਦ।